ਉਤੋਂ 5 ਮਿੰਟ ਪਾਣੀ ਪਹਿਲਾਂ ਬੰਦ ਲਿਆ ਤੇਰਾ ਹਰ ਦਫਾ 5 ਮਿੰਟ ਦਾ ਰੋਲਾ ਹੁੰਦਾ ਜਾਂ ਤੂੰ ਦਫਾ ਹੋ ਜਾ ਤੂੰ ਮੈਨੂੰ ਧੱਕਾ ਮਾਰਿਆ ਮੈਂ ਜਾ ਕੇ ਚੌਧਰੀ ਦੱਸਣਾ ਉਹ ਤੇ ਨਾ ਫਿਰ ਨਿਬੜਲੇਗਾ ਅਸਲਾਮੁਅਲੈਕਮ ਚੋਰੀ ਸਾਹਿਬ ਵਾਲੇਕੁਮ ਸਲਾਮ ਖੈਰ ਤੇ ਹੈ ਅੱਜ ਫੇਰ ਕੋਈ ਨਵੀਂ ਗੱਲ ਐ ਤੈਨੂੰ ਬੜਾ ਸਾਹ ਚੜਿਆ ਐ ਚੌਧਰੀ ਸਾਹਿਬ ਆਈਆਂ ਪੰਜ ਮਿੰਟ ਪਾਣੀ ਫੇਰ ਪਹਿਲਾਂ ਰੋਲ ਲਿਆ ਨਾਲੇ ਮੈਨੂੰ ਧੱਕੇ ਮਾਰੇ ਨਾਲੇ ਮੈਨੂੰ ਗਾਵਾਂ ਕੱਢੀਆਂ ਨੇ ਉਹਨਾਂ ਦੀ ਇੰਨੀ ਜੁਰਤ ਪਰ ਤੂੰ ਮੈਨੂੰ ਇਹ ਦੱਸ ਤੂੰ ਤੇ ਉਹਨਾਂ ਨੂੰ ਕੁਝ ਨਹੀਂ ਕਿਹਾ ਚੌਧਰੀ ਸਾਹਿਬ ਜਦੋਂ ਉਹਨਾਂ ਗਾਵਾਂ ਕੱਢੀਆਂ ਨਾ ਮੈਨੂੰ ਤੇ ਚੌ ਫੇਰ ਮੈਂ ਵੀ ਨਹੀਂ ਦਿਆ ਉਹਨਾਂ ਨਾਲ ਹੁਣੇ ਨਿਬੜ ਲੈਨੇ ਆ ਪਾਣੀ ਵੀ ਸਾਡਾ ਤੋੜਿਆ ਤੇ ਗਾਵਾਂ ਵੀ ਸਾਡੇ ਬੰਦੇ ਨੂੰ ਨਾਲੇ ਚੋਰ ਤੇ ਨਾਲੇ ਚਤਰੀਆਂ ਚਲੋ ਮੁੰਡਿਆ ਲਿਆਓ ਗੰਨਾ ਇਹਨਾਂ ਨਾਲ ਹੁਣੇ ਨਿਬੜ ਲੈਨੇ ਆ ਆ ਗੋਦਾ ਗੋਦਾ ਮੈਦਾਨ ਠਹਿਰ ਜੋ ਬਹੁਤੇ ਕਾਲਿਓ ਨਿੱਕੀਆਂ ਨਿੱਕੀਆਂ ਗੱਲਾਂ ਤੂੰ ਐਡੇ ਵੱਡੇ ਫੈਸਲੇ ਨਹੀਂ ਕਰੀਦੇ ਉਹ ਵੀ 1 ਮਿੰਟ ਵਿੱਚ ਤੁਹਾਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਕਿ ਕਮਾਨ ਦੇ ਵਿੱਚੋਂ ਨਿਕਲਿਆ ਤੀਰ ਤੇ ਜ਼ਬਾਨ ਦੇ ਵਿੱਚੋਂ ਨਿਕਲੀ ਗੱਲ ਇਸੇ ਤਰ੍ਹਾਂ ਬੰਦੂਕ ਦੇ ਵਿੱਚੋਂ ਨਿਕਲੀ ਗੋਲੀ ਵਾਪਸ ਨਹੀਂ ਹੁੰਦੀ ਘਰਾਂ ਦੇ ਘਰ ਉੱਜੜ ਜਾਂਦੇ ਨੇ ਤੇ ਆਉਣ ਵਾਲੀਆਂ ਨਸਲਾਂ ਨੂੰ ਇਹਦਾ ਬਹੁਤ ਜ਼ਿਆਦਾ ਖਮਿਆਜ਼ਾ ਪਹੁੰਚਣਾ ਪੈਂਦਾ ਹੈ ਅੱਬਾ ਇਹਦਾ ਲਿਸਾ ਨਿਆਣਾ ਕਰ ਇਹਨਾਂ ਦਾ ਕੋਈ ਨਾ ਕੋਈ ਹੱਲ ਕਰਨਾ ਪੈਣਾ ਅੱਜ ਉਹਨਾਂ ਨੇ ਗਾਲਾਂ ਕੱਢੀਆਂ ਨੇ ਤੇ ਕੱਲ ਗੱਲ ਹੱਥੋਂ ਪਾਈ ਤੇ ਜਾਏਗੀ ਤੇ ਅੱਗਾ ਫਿਰ ਇਨਾ ਤੱਤਾ ਨਹੀਂ ਹੋਈਦਾ ਉਹ ਮੁੰਡਿਓ ਮੈਂ ਉਹਨਾਂ ਨੂੰ ਇੱਥੇ ਡੇਰੇ ਦੇ ਬੁਲਾ ਕੇ ਪੁੱਛ ਲੈਣਾ ਵਾਂ ਅੱਬਾ ਸਾਨੂੰ ਇਹਨਾਂ ਹਰ ਵळे ਸਮਝਾਈ ਜਾਇਆ ਕਰ ਅੱਜ ਇਹਨਾਂ ਨੇ ਸਾਨੂੰ ਦੋ ਹੱਥ ਕਰ ਲੰਦੇ ਨਾ ਰਵੇਗਾ ਬਾਂਸ ਤੇ ਨਾ ਵਜੇਗੀ ਬਾਂਸਰੀ ਮੇਰਾ ਪੁੱਤਰ ਹੈ ਤੁਹਾਡਾ ਜਵਾਨ ਖੂਨ ਹੈ ਮੈਂ ਕਹਿ ਰਿਹਾ ਵਾਂ ਥੋੜੇ ਠੰਡੇ ਹੋਵੋ ਤੁਹਾਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਇਹ ਦੁਸ਼ਮਣੀਆਂ ਦੇ ਰਾਜਦੂ ਖੁੱਲ ਜਾਂਦੇ ਨੇ ਤੁਹਾਨੂੰ ਪਤਾ ਹੈ ਫਿਰ ਕੀ ਹੁੰਦਾ ਹੈ ਇਹ ਘਰਾਂ ਦੇ ਵਿੱਚ ਕਿਕਰਾਂ ਤੇ ਜ਼ਮੀਨਾਂ ਦੇ ਵਿੱਚ ਆਕੂਗਾ ਦਿੰਦੀਆਂ ਨੇ ਘਰਾਂ ਦੇ ਘਰ ਉੱਜੜ ਜਾਂਦੇ ਨੇ ਤੇ ਜ਼ਮੀਨਾਂ ਬੇਆਬਾਦ ਤੇ ویرਾਨ ਹੋ ਜਾਂਦੀਆਂ ਨੇ ਮੇਰੀ ਇੱਕ ਗੱਲ ਕੰਨ ਖੋਲ ਕੇ ਸੁਣ ਲੋ ਕਿਸੇ ਨੂੰ ਵੀ ਆਪਣੇ ਤੋਂ ਮਾੜਾ ਵੇਖ ਕੇ ਐਵੇਂ ਚੜਾਈ ਨਹੀਂ ਕਰ ਦੇਦੀ ਮੇਰਾ ਰੱਬ ਬੜਾ ਤਾਕਤਵਾਰ ਏ ਉਹ ਤੇ ਚਿੜੀਆਂ ਨੂੰ ਬਾਜ਼ ਮਰਵਾ ਦਿੰਦਾ ਚਲੋ ਬਹਿ ਜਾਓ ਮੇਰੇ ਹੁੰਦਿਆਂ ਤੁਹਾਨੂੰ ਤਤਿਆਂ ਦੀ ਲੋੜ ਨਹੀਂ ਓ ਮੁੰਡਿਆ ਦੱਸੋ ਟਾਈਮ ਕੀ ਹੋਇਆ ਜੇ 2:20 ਮਿੰਟ ਹੋ ਗਏ ਚੌੜੀ ਸਾਹਿਬ ਨਹੀਂ ਯਾਰ 2:15 ਮਿੰਟ ਹੋਏ ਨੇ ਇੱਕ ਹੀ ਗੱਲ ਏ ਤੁਹਾਡੀਆਂ ਘੜੀਆਂ ਦੇ 5 ਮਿੰਟ ਦਾ ਫਰਕ ਏ ਤੂੰ ਦੱਸ ਮੁੰਡਿਆ ਤੇਰੀ ਘੜੀ ਦਾ ਕੀ ਟਾਈਮ ਹੋਇਆ ਹੈ ਅੱਬਾ 2:15 ਮਿੰਟ ਹੋਇਆ ਨੇ ਓ ਕਮਿਆਂ ਇਹ ਤੇਰੀ ਘੜੀ ਦਾ 5 ਮਿੰਟ ਦਾ ਫਰਕ ਸਾਨੂੰ ਬੜੇ ਵੱਡੇ ਪੈਂਡੇ ਪਾਣ ਲੱਗਾ ਸੀ ਮੈਨੂੰ ਲੱਗਦਾ ਤੇਰੀ ਘੜੀ ਦੇ ਨਾਲ ਨਾਲ ਤੇਰਾ ਦਿਮਾਗ ਵੀ ਖਰਾਬ ਏ ਓ ਮੇਰੇ ਪੁੱਤਰੋ ਮੈਂ ਤੁਹਾਨੂੰ ਅੱਗੇ ਵੀ ਇੱਕ ਨਹੀਂ ਬਲਕਿ 20 ਵਾਰੀ ਕਿਹਾ ਬੁੱਤੇ ਤੱਤੇ ਨਾ ਚੱਲਿਆ ਕਰੋ ਨਾਲੇ ਦੂਜੀ ਗੱਲ ਏ ਆ ਕਿ ਸਾਡੇ ਗਵਾਂਢੀ ਵੀ ਨੇ ਸਾਡੀ ਉਹਨਾਂ ਨਾਲ ਲੜਾਈ ਨਹੀਂ ਬਣਦੀ ਉਹਦੇ ਬੜੇ ਭਲੇ ਮਾਨ ਸਰਾਈ ਨੇ ਤੇ ਰਹਿ ਗਈ ਪਾਣੀ ਦੀ ਗੱਲ ਇਹ ਪਾਣੀ ਦੇ ਜ਼ਮੀਨਾ ਮੇਰਾ ਪੁੱਤਰੋ ਇੱਥੇ ਹੀ ਰਹਿ ਜਾਣੀਆਂ ਨੇ ਬੰਦਾ ਫਿਰ ਸਾਰੀ ਜ਼ਿੰਦਗੀ ਪਛਤਾਨਦਾ ਰਹਿੰਦਾ ਹੈ ਅੱਜ ਇੱਕ ਨਿੱਕੀ ਜੀ ਗੱਲ ਤੋਂ ਕਿੱਡਾ ਵੱਡਾ ਫਸਾਦ ਖੜਾ ਹੋਣ ਲੱਗਾ ਸੀ ਮੈਂ ਤੁਹਾਡਾ ਪਿਓ ਵਾਂ ਮੇਰੀ ਇੱਕ ਗੱਲ ਪੱਲੇ ਬੰਨ ਲਓ ਅੱਜ ਤੋਂ ਬਾਅਦ ਮੈਨੂੰ ਤੁਹਾਡੀ ਕੋਈ ਵੀ ਸ਼ਿਕਾਇਤ ਨਾ ਆਵੇ ਤੇ ਨਾਲੇ ਬਿਗੈਰ ਤਸਦੀਕ ਤੂੰ ਕਿਸੇ ਵੀ ਗੱਲ ਦਾ ਯਕੀਨ ਨਹੀਂ ਕਰਨਾ ਕਿਸੇ ਵੀ ਬੰਦੇ ਦੇ ਝੂਠਾ ਹੋਣ ਦੀ ਸਭ ਤੋਂ ਵੱਡੀ ਦਲੀਲ ਇਹ ਆ ਕਿ ਉਹ ਹਰ ਸੁਣੀ ਸੁਣਾਈ ਗੱਲ ਤੇ ਯਕੀਨ ਕਰ ਲਏਗਾ ਤੇ ਨਾਲੇ ਮੇਰੀ ਇੱਕ ਗੱਲ ਪੱਲੇ ਬੰਨ ਲਓ ਜਿੰਨੀ ਦੇਰ ਮੈਂ ਜੀਣਾ ਵਾਂ ਮੇਰੇ ਤੋਂ ਵੱਧ ਕੇ ਤੁਸੀਂ ਕੋਈ ਵੀ ਕੰਮ ਨਹੀਂ ਕਰਨਾ ਇਹਦੇ ਵਿੱਚ ਹੀ ਤੁਹਾਡਾ ਭਲਾ ਹੈ ਬੰਦਾ ਉਹ ਹੀ ਜਿਹੜਾ ਗੱਲ ਦਾ ਵੀ ਪੱਕਾ ਹੋਵੇ ਨਾਲੇ ਕੰਨਾਂ ਦਾ ਵੀ ਪੱਕਾ ਹੋਵੇ ਬਿਗੈਰ ਤਹਕੀਕ ਤੂੰ ਕਿਸੇ ਵੀ ਗੱਲ ਤੇ ਯਕੀਨ ਨਾ ਕੀਤਾ ਜਾਏ ਬਿਗੈਰ ਤਹਕੀਕ ਤੂੰ ਕਈ ਕਾਰ ਉਜੜ ਗਏ ਨੇ ਕਈ ਕਤਲ ਹੋ ਗਏ ਨੇ ਕਈ ਰਿਸ਼ਤੇ ਇੱਕ ਦੂਜੇ ਤੋਂ ਦੂਰ ਹੋ ਗਏ ਨੇ ਸਭ ਤੋਂ ਵੱਡਾ ਝੂਠਾ ਉਹ ਵੇ ਜਿਹੜਾ ਬਿਗੈਰ ਤਹਕੀਕ ਤੂੰ ਕਿਸੇ ਵੀ ਗੱਲ ਦਾ ਯਕੀਨ ਕਰ ਲੈਂਦਾ ਏ ਜਿਹੜਾ ਬੰਦਾ ਵੀ ਤੁਹਾਡੇ ਕੋਲ ਖਬਰ ਲੈ ਕੇ ਆਵੇ ਪਹਿਲੇ ਉਹਦੀ ਗੱਲ ਦੀ ਮੁਕੰਮਲ ਤਸਦੀਕ ਕਰ ਲਈ ਜਾਏ ਨਿੱਕੀ ਜੀ ਗੱਲ ਬਾਅਦ ਔਕਾਤ ਬੜੇ ਵੱਡੇ ਨੁਕਸਾਨ ਦਾ ਸਬਬ ਬਣ ਜਾਂਦੀ ਏ اس ویڈیو نواب دی نیت دے نال خوب خوب شیئر بھی کیتا جائے تے کمنٹس دے اپنی رائے دے نال حوصلہ افزائی بھی کیتی جائے آم السلام آم علیکم ورحمۃ اللہ وبرکاتہ